ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਕਾਫੀ ਤਕਰੀਬਨ ਦੋ ਹਫ਼ਤੇ ਹੋ ਗਏ ਹਨ ਮੈਨੂੰ ਹਿੰਦੁਸਤਾਨ ਤੋਂ ਬਾਹਰ ਆਇਆ ਹਾਂ ਤੇ ਪਹਿਲੇ ਮੈਨੂੰ ਪਤਾ ਨਹੀਂ ਚੱਲਿਆ ਸੀ ਕਿ ਐਮਰਜੈਂਸੀ ਨਾਂ ਦੀ ਫਿਲਮ ਰਿਲੀਜ਼ ਹੋ ਰਹੀ ਹੈ। ਹੁਣ WhatsApp ਦੇ ਉੱਤੇ ਮੈਨੂੰ ਕਈਆਂ ਨੇ ਮੈਸੇਜ ਭੇਜੇ ਤੇ ਮੈਂ ਗੱਲ ਬੜੀ ਛੇਤੀ ਸਮਝ ਗਈ ਵੀ ਐਮਰਜੈਂਸੀ ਫਿਲਮ ਬਣਾਉਣੀ ਤੇ ਚਾਹੀਦੀ ਸੀ ਵੀ ਉਸ ਵਕਤ ਦੀ ਕਾਂਗਰਸ ਹਕੂਮਤ ਨੇ ਕਿਹੜੀਆਂ ਜ਼ਿਆਦਤੀਆਂ ਕੀਤੀਆਂ, ਲੋਕਾਂ ਨਾਲ ਕਿਵੇਂ ਦਬਾਇਆ ਗਿਆ, ਡੈਮੋਕ੍ਰੇਸੀ ਨੂੰ ਖਤਮ ਕੀਤਾ ਗਿਆ। ਪਰ ਇਸ ਫਿਲਮ ਦੇ ਜੋ ਟ੍ਰੇਲਰ ਆਇਆ ਹੈ, ਜੋ ਕੁਝ ਦੇਖਿਆ ਹੈ, ਜੋ ਕੁਝ ਦੱਸਿਆ ਗਿਆ ਹੈ, ਉਹ ਬੜੇ ਖਤਰਨਾਕ ਹੈ। ਸਿੱਖਾਂ ਨੂੰ ਅੱਤਵਾਦੀ ਦੱਸਿਆ ਗਿਆ, ਉਹਨਾਂ ਨੇ ਕਿਹਾ ਜੀ ਐਂਟੀ ਨੈਸ਼ਨਲ ਹੈਗੇ। ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ ਜਿਹੜਾ ਸਿੱਖ ਕਦੀ ਸੋਚ ਨਹੀਂ। ਔਰ ਗਜ਼ਬ ਦੀ ਗੱਲ ਹੈਗੀ ਕਿ ਐਮਰਜੈਂਸੀ ਦੇ ਖਿਲਾਫ ਅਗਰ ਕਿਸੇ ਨੇ ਲੜਾਈ ਲੜੀ ਹੈ, ਉਹ ਲੜਾਈ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਸੀ, ਜਿਹਦੇ ਉਸ ਵਕਤ ਦੇ ਪ੍ਰਧਾਨ ਜਥੇਦਾਰ ਮੋਹਨ ਸਿੰਘ ਤੁੜ, ਉਹਨਾਂ ਨੇ ਮੋਰਚਾ ਸ਼ੁਰੂ ਕੀਤਾ ਸੀ ਔਰ ਬਾਅਦ ਦੇ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਮੋਰਚਾ ਟੇਕ ਓਵਰ ਕਰ ਲਿਆ ਸੀ। ਜਿਸ ਬਖੂਬੀ ਨਾਲ ਉਹਨਾਂ ਨੇ ਮੋਰਚਾ ਚਲਾਇਆ ਸੀ, ਉਹ ਦੇਖਣ ਨੂੰ ਮਿਲਦਾ ਹੈ। ਬਹੁਤ ਸਾਰੇ ਬੀਜੇਪੀ ਦੇ ਲੀਡਰਸ ਨੇ ਮੈਨੂੰ ਆ ਕੇ ਅਪਰੋਚ ਵੀ ਕੀਤਾ ਸੀ ਕਿ ਮੋਰਚਾ ਬੰਦ ਕਰਾ ਦਿਓ ਤਾਂ ਕਿ ਅਸੀਂ ਜੇਲ੍ਹਾਂ ਚੋਂ ਬਾਹਰ ਆ ਸਕੀਏ। ਪਰ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਕਿਹਾ ਸੀ ਕਿ ਮੋਰਚਾ ਇਹ ਫਤਿਹ ਹੋਣ ਤੋਂ ਪਹਿਲੇ ਨਹੀਂ ਵਾਪਸ। ਅੱਜ ਜਿਸ ਨੇ ਐਮਰਜੈਂਸੀ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਵਾਹਿਦ ਸ਼੍ਰੋਮਣੀ ਅਕਾਲੀ ਦਲ ਨੇ ਜਿਹਨੇ ਐਮਰਜੈਂਸੀ ਦਾ ਵਿਰੋਧ ਕੀਤਾ ਹੈ, ਔਰ ਜੋ ਸਿੱਖ ਅੱਜ ਪੰਜਾਹ ਸਾਲਾਂ ਤੱਕ ਮੰਗ ਰਹੇ ਨੇ, ਤਦ ਤੱਕ ਇਹਨਾਂ ਨੇ ਉਹ ਉਸ ਵਕਤ ਇੰਦਰਾ ਗਾਂਧੀ ਦੇਣ ਵਾਸਤੇ ਤਿਆਰ ਸੀ, ਪਰ ਸਿੱਖਾਂ ਨੇ ਦੇਸ਼ ਵਾਸੀਆਂ ਦੇ ਨਾਲ ਰਹਿਣਾ ਠੀਕ ਸਮਝਿਆ, ਉਹਨਾਂ ਦੇ ਵਿਚਾਰਾਂ ਨਾਲ ਰਹਿਣਾ ਠੀਕ ਸਮਝਿਆ, ਆਪਣੀ ਕੋਈ ਖਰਚ, ਕੋਈ ਮੰਗ ਪੂਰੀ ਨਹੀਂ ਕੀਤੀ। ਤੇ ਅੱਜ ਇਸ ਫਿਲਮ ਰਾਹੀਂ ਸਿੱਖਾਂ ਨੂੰ ਬਦਨਾਮ ਕਰਨ ਦੀ ਗੱਲ ਕਰ ਰਹੇ ਨੇ। ਮੈਂ ਮੈਨੂੰ ਨਹੀਂ ਪਤਾ ਇਸ ਵਕਤ ਭਾਰਤ ਦਾ ਮਿਨਿਸਟਰ ਕਿਹੜਾ ਹੈਗਾ ਬ੍ਰਾਡਕਾਸਟਿੰਗ ਦਾ। ਮੈਂ ਉਸ ਨੂੰ ਔਰ ਜਿਹੜੇ ਸਿਨੇਮਾ ਦੇ ਸੈਂਸਰ ਬੋਰਡ ਦੇ ਚੇਅਰਮੈਨ, ਉਹਨਾਂ ਨੂੰ ਮੈਂ ਚਿੱਠੀ ਵੀ ਲਿਖੀ ਹੈ। ਮੈਂ ਕਹਿ ਦੇਣਾ ਚਾਹੁੰਦਾ ਹਾਂ, ਉਹ ਛੇਤੀ ਛੇਤੀ ਐਕਸ਼ਨ ਲਵਣ ਔਰ ਇਸ ਫਿਲਮ ਤੇ ਪੂਰੀ ਤਰ੍ਹਾਂ ਰੋਕ ਲਾ ਦੇਣ। ਜਦ ਤੱਕ ਇਹ ਫਿਲਮ ਅਕਾਲੀ ਦਲ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਪਾਸ ਨਹੀਂ ਕੀਤੀ ਜਾਂਦੀ, ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਔਰ ਮੈਂ ਇਹ ਵੀ ਗੱਲ ਕਹਿ ਦੇਣੀ ਚਾਹੁੰਦਾ ਵਾਂ ਭਾਰਤ ਦੀ ਸਰਕਾਰ ਨੂੰ, ਜਿਨ੍ਹਾਂ ਨੇ ਇਹ ਫਿਲਮ ਬਣਾਈ ਹੈ, ਬਗੈਰ ਇਤਿਹਾਸ ਨੂੰ ਕੋਖੇ ਵੀ ਬਣਾਈ ਹੈ, ਉਹਨਾਂ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਇਤਿਹਾਸ ਨੂੰ ਵਿਗਾੜਨ ਦਾ, ਸਿੱਖਾਂ ਦੇ ਇਤਿਹਾਸ ਨੂੰ ਵਿਗਾੜਨ ਦੀ ਕਦੀ ਭੁੱਲ ਕੇ ਵੀ ਗਲਤੀ ਨਾ ਕਰਨੀ। ਸਿੱਖ ਕੌਮ ਹਮੇਸ਼ਾ ਇਹਦਾ ਐਕਸ਼ਨ ਲਏਗੀ, ਇਹਦਾ ਵਿਰੋਧ ਕਰੇਗੀ। ਉਮੀਦ ਹੈ ਸਾਡੀ ਗੱਲ ਨੂੰ ਸਮਝਦੇ ਹੋਏ ਉਹ ਇਸ ਫਿਲਮ ਨੂੰ ਫੌਰਨ ਬੰਦ ਕਰਨਗੇ ਔਰ ਬਗੈਰ ਸਿੱਖਾਂ ਦੀ ਮਰਜ਼ੀ ਦੀ ਇਹ ਫਿਲਮ ਬਿਲਕੁਲ ਨਹੀਂ ਚੱਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।